ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਆਹ ਆਪਣਾ ਵੀਰ ਉਹਨਾਂ ਦਾ ਛਿਆਨਵੇਂ ਕਰੋੜੀ ਅਕਾਲ ਚੱਕਰਵਰਤੀ ਹੈ ਨਾ ਸਿੰਘ ਕੁਲਚਾ ਭੰਡਾਰ, ਤੇ ਇੱਧਰ ਚੱਲਦਾ ਆਪਣਾ ਕੋਈ ਚੱਲਦੀ ਹੈਗੀ। ਤੇ ਇਹ ਆਪਾਂ ਨੂੰ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ, ਦੁਖਨਿਵਾਰਨ ਸਾਹਿਬ ਦੇ ਨੇੜੇ ਹੀ ਹੈ ਨਾ, ਜਿਨ੍ਹਾਂ ਨੇ ਛਕਣਾ ਹੁੰਦਾ ਤਾਂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਹੈ ਨਾ, ਇੱਥੇ ਆ ਕੇ ਛਕੋ। ਚੱਲਦੀ ਨੇ ਰਗੜੇ ਪੂਰੇ ਸਿੰਘਾਂ ਦੇ। ਤੇ ਇੱਧਰ ਆਪਣਾ ਕੁਲਚਾ ਭਾਈ ਤੂਫਾਨ ਸਿੰਘ ਜੀ ਵੀ ਕੁਲਚੇ ਦਾ ਜਿਹਨੇ ਛਕਣਾ ਕੁਲਚੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੱਲਦੇ ਨੇ ਸਿੰਘਾਂ ਦੇ ਐਨ ਸਾਫ ਸੁਥਰੇ ਹੈ ਨਾ ਕੁਲਚੇ ਆ। ਆਪਾਂ ਹੁਣ ਇਹ ਜਿਹੜਾ ਪ੍ਰਵਾਸੀ ਭਜਾਉਣੇ ਨੇ ਆਪਾਂ ਨੇ ਅਸਲ 'ਚ ਤਾਂ, ਜਦ ਤੱਕ ਉਹਨਾਂ ਨੂੰ ਕੱਢਦੇ ਨਹੀਂ ਹੈਗੇ ਹੁਣ ਤਦ ਤੱਕ ਆਪਣੇ ਸਰਦਾਰ ਜਿਹੜੇ ਜਿੱਥੇ ਤੱਕ ਐਨ ਸਿੰਘ ਚੱਲਦੇ ਨਹੀਂ ਤਦ ਤੱਕ ਆਪਣਾ ਰਾਜ ਕਾਇਮ ਨਹੀਂ ਹੋਣਾ।
ਠੀਕ ਆ ਨਾ ਵੀ।